ਵਿਵਾਦਾਂ ਦੇ ਵਿੱਚ ਰਹਿਣ ਵਾਲੀ kangana ਰਣੌਤ, ਅੱਜ ਦੋ ਅਕਤੂਬਰ ਮਹਾਤਮਾ ਗਾਂਧੀ ਦੀ ਜਯੰਤੀ ਹੈਗੀ ਏ, ਉਹਨੇ ਫਿਰ ਪੁੱਠਾ ਬਿਆਨ ਦੇ ਦਿੱਤਾ ਹੈ। ਉਹ ਤੁਹਾਨੂੰ ਕਿੰਨਾ ਕਿਤੇ ਲੱਗਦਾ ਹੈਗਾ ਜੀ ਜਿਹੜੀ kangana ਰਣੌਤ ਹੈ ਉਹਦਾ ਕੋਈ ਦਿਮਾਗੀ ਸੰਤੁਲਨ ਹਿੱਲ ਗਿਆ ਹੈਗਾ?
ਦੇਖੋ, ਇੱਕ ਨਾ ਕਹਿੰਦੇ ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਨਾ, ਜਦੋਂ ਕਈ ਬੱਚੇ ਨਾ ਸਿਜ਼ੇਰੀਅਨ ਆਪਰੇਸ਼ਨ ਦੇ ਨਾਲ ਪੈਦਾ ਹੁੰਦੇ ਨੇ, ਉਹ ਜ਼ਿਆਦਾਤਰ ਬੱਚੇ ਜਿਹੜੇ ਪੁੱਠੇ ਹੁੰਦੇ ਨੇ ਵਿੱਚ। ਇਹ ਮੈਨੂੰ ਲੱਗਦਾ ਕਿ ਬੀਬੀ ਵੀ ਨਾ ਪੁੱਠੀ ਜੰਮੀ ਹੈਗੀ ਹੈ, ਕਿਉਂਕਿ ਇਹ ਤਾਂ ਕੰਮ ਹੀ ਇਹੋ ਜਿਹੀਆਂ ਸਟੇਟਮੈਂਟਾਂ ਹੈਗਾ। ਹੁਣ ਅੱਜ ਹਰਜੀਤ ਸਿੰਘ ਗਰੇਵਾਲ ਦੀ ਪਹਿਲੀ ਸਟੇਟਮੈਂਟ ਮੈਨੂੰ ਚੰਗੀ ਲੱਗੀ ਹੈਗੀ, ਕਹਿੰਦਾ ਕਿ ਬੀਬੀ ਨੂੰ ਪਰਮਾਤਮਾ ਬੁੱਧੀ ਬਖਸ਼ੇ। ਪਾਰਟੀ ਨੂੰ ਬੁੱਧੀ ਆਉਣੀ ਚਾਹੀਦੀ ਹੈਗੀ ਆ ਬੀਜੇਪੀ ਨੂੰ। kangana ਰਣੌਤ ਦੀ ਬੁੱਧੀ ਦਾ ਸਵਾਲ ਨਹੀਂ ਆ, ਪੰਜਾਬ ਬੀਜੇਪੀ ਦੀ ਬੁੱਧੀ ਦਾ ਸਵਾਲ ਆ, ਭਾਰਤੀ ਜਨਤਾ ਪਾਰਟੀ ਦੀ ਬੁੱਧੀ ਦਾ ਸਵਾਲ ਆ ਕਿ ਤੁਸੀਂ ਇਹੋ ਜਿਹੇ ਲੋਕਾਂ ਨੂੰ ਚੁਣ ਕੇ ਉਹ ਪੰਜਾਬ ਨੂੰ ਬਰਬਾਦ ਕਰਦੇ ਤੁਲੀ ਆ, ਪੰਜਾਬ ਨੂੰ ਬਦਨਾਮ ਕਰਦੇ ਤੁਲੀ ਆ, ਸਿੱਖਾਂ ਨੂੰ ਉਹ ਨਿੰਦਦੀ ਹੈਗੀ ਆ, ਪੰਜਾਬ ਨੂੰ ਉਹ ਨਿੰਦਦੀ ਹੈਗੀ ਆ। ਹੁਣ ਤੇ ਉਹ ਮਹਾਤਮਾ ਗਾਂਧੀ ਨੂੰ ਵੀ ਨਿੰਦਣ ਲੱਗ ਪਈ ਹੈਗੀ। ਮਤਲਬ ਇਹ ਬੀਜੇਪੀ ਦਾ ਥਾਟ ਆ। ਇਹ ਸਾਰਿਆਂ ਨੂੰ ਪਤਾ ਹੈ ਕਿ kangana ਰਣੌਤ ਬੀਜੇਪੀ ਦੇ ਲੀਡਰਾਂ ਦੀ ਇੱਕ ਹਰਮਨ ਪਿਆਰੀ ਨੇਤਾ ਹੈਗੀ ਹੈ, ਜਿਹਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਬਿਠਾ ਦਿੱਤਾ ਹੈਗਾ। ਹੁਣ ਵਾਰ-ਵਾਰ ਬੀਜੇਪੀ ਵਾਲੇ ਇਹ ਬੀਬੀ ਸਟੇਟਮੈਂਟ ਦਿੰਦੀ ਆ, ਉਹ ਕੰਨੀ ਕਤਰਾ ਦਿੰਦੇ ਹੈਗੇ ਨੇ, ਪ੍ਰੈਸ ਕਾਨਫਰੰਸ ਕਰ ਦਿੰਦੇ ਹੈਗੇ। ਯਾਰ ਇਹੋ ਜਿਹੀ ਬੀਬੀ ਨੂੰ ਸਮਝਾ ਕੇ ਰੱਖੋ, ਕਿਉਂ ਨਹੀਂ ਇਹਦੇ ਬੁੱਲ ਸੀਤੇ ਜਾਂਦੇ? ਪੱਕੀ ਮਸ਼ੀਨ ਲਾ ਦਿਓ ਨਾ, ਬੁੱਲ ਸੀ ਦਿਓ, ਕਿਉਂਕਿ ਕਹਿੰਦੇ ਨੇ ਮੁਰਦਾ ਬੋਲੂ ਕਫਨ ਪਾੜੂ। ਇਹ ਬੀਬੀ ਦਾ ਉਹ ਹਿਸਾਬ ਹੋ ਗਿਆ ਹੈਗਾ ਵੀ ਉਹ ਤਾਂ ਹੁਣ ਹਰਜੀਤ ਸਿੰਘ ਗਰੇਵਾਲ ਮੈਨੂੰ ਚੰਗੀ ਲੱਗੀ ਸੀ, ਕਹਿੰਦਾ ਕਿ ਮੰਡੀ ਦੇ ਲੋਕਾਂ ਨੇ ਗਲਤੀ ਕਰ ਲਈ ਹੈਗੀ ਵੀ ਬਈ ਇਹਦਾ ਇਲਾਜ ਲੂਜ ਕਰਵਾਓ, ਅੰਮ੍ਰਿਤਸਰ ਕਰ ਦੇਣਗੇ ਫ੍ਰੀ ਹੋ ਜਾਊਗਾ, ਜਾਂ ਆਗਰੇ ਇਲਾਜ ਕਰਵਾ ਦਿਓ ਫ੍ਰੀ ਹੋ ਜਾਊਗਾ। ਹਿੰਦੁਸਤਾਨ ਦੇ ਦੋ ਹੀ ਹੌਸਪੀਟਲ ਨੇ ਜਿੱਥੇ ਇਲਾਜ ਹੁੰਦਾ ਇਹੋ ਜਿਹੇ ਲੋਕਾਂ ਦਾ, ਕਰ ਦੇਣਾ ਚਾਹੀਦਾ ਹੈਗਾ ਨਾ। ਹਰ ਵਾਰ ਬੀਜੇਪੀ ਕਹਿੰਦੇ ਕਿ ਸਾਡਾ ਲੈਣਾ ਦੇਣਾ ਨਹੀਂ ਹੈਗਾ। ਬੀਬੀ ਪਤਾ ਨਹੀਂ ਕਰ ਕੀ ਰਹੇ, ਤੈਨੂੰ ਮਹਾਤਮਾ ਗਾਂਧੀ ਦੀ ਸਮੱਸਿਆ ਕੀ ਹੈਗੀ ਹੈ ਤੇਰੇ ਨਾਲ? ਰਾਸ਼ਟਰਪਿਤਾ ਤੂੰ ਕਿੰਨੇ ਦੇ। ਫਿਰ ਬੀਜੇਪੀ ਵਾਲੇ ਅੱਜ ਜਦੋਂ ਅੱਜ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਦੀ ਸਮਾਧੀ ਤੇ ਗਏ ਹੈਗੇ ਨੇ ਤੇ ਉਹ ਉਹ ਵੀ ਗਲਤ ਹੋ ਗਏ ਨੇ। ਤੁਸੀਂ ਕਹਿੰਦੇ ਕਿ ਦੇਸ਼ ਦੇ ਪਿਤਾ ਨਹੀਂ ਹੁੰਦੇ, ਲਾਲ ਹੁੰਦੇ, ਤੁਸੀਂ ਲਾਲ ਬਹਾਦਰ ਸ਼ਾਸਤਰੀ, ਤੇ ਲਾਲ ਬਹਾਦਰ ਸ਼ਾਸਤਰੀ ਤੇ ਆਪ ਹੀ ਮਹਾਤਮਾ ਗਾਂਧੀ ਦੇ ਬਹੁਤ ਵੱਡੇ ਪੈਰੋਕਾਰ ਰਹੇ ਨੇ। ਤੇ ਫਿਰ ਬੀਬੀ ਨੂੰ ਅਸਲ ਦੇ ਵਿੱਚ ਬੀਬੀ ਨੂੰ ਦੇਸ਼ ਦੀ ਇਤਿਹਾਸ ਦਾ ਨਹੀਂ ਪਤਾ, ਦੇਸ਼ ਦੀ ਹਿਸਟਰੀ ਦਾ ਨਹੀਂ ਪਤਾ, ਦੇਸ਼ ਦੇ ਬਲੀਦਾਨ ਦਾ ਨਹੀਂ ਪਤਾ, ਦੇਸ਼ ਦੇ ਕਿਰਦਾਰ ਦਾ ਨਹੀਂ ਪਤਾ। ਬਸ ਇਹ ਫਿਲ ਬੀਬੀ ਨੂੰ ਲੱਗਦਾ ਕਿ ਮੈਂ ਫਿਲਮਾਂ ਦੇ ਵਿੱਚ ਵੀ ਚੰਗਾ ਡਰਾਮਾ ਕਰ ਲੈਂਦੀ ਹਾਂ। ਫਿਲਮਾਂ ਦੇ ਵਿੱਚ ਡਰਾਮਾ ਇੱਕ ਮਨੋਰੰਜਨ ਦਾ ਸਾਧਨ ਆ, ਵੈਸੇ ਜਿਹੜਾ ਨਾ ਇਹ ਡਰਾਮਾ ਨਹੀਂ ਹੈਗਾ, ਇਹ ਸਿਆਸਤ ਆ। ਤੂੰ ਮੰਡੀ ਤੋਂ ਲੋਕਾਂ ਨੇ ਬੜੇ ਮਾਣ ਦੇ ਨਾਲ ਤੈਨੂੰ ਜਿਤਾ ਕੇ ਭੇਜਿਆ। ਮੰਡੀ ਦੇ ਡਿਵੈਲਪਮੈਂਟ ਬਾਰੇ ਇਸ ਬੀਬੀ ਨੇ ਹਲੇ ਤੱਕ ਇੱਕ ਸ਼ਬਦ ਨਹੀਂ ਬੋਲਿਆ ਹੈਗਾ, ਇੱਕ ਗੱਲ ਨਹੀਂ ਕੀਤੀ। ਪਾਰਲੀਮੈਂਟ ਦੇ ਵਿੱਚ ਮੰਡੀ ਦੇ ਲੋਕਾਂ ਬਾਰੇ ਗੱਲ ਨਹੀਂ ਕੀਤੀ। ਤੇ ਇਸ ਕਰਕੇ ਬੀਬੀ ਨੂੰ ਚਾਹੀਦਾ ਹੈਗਾ ਕਿ ਅਜਿਹੀਆਂ ਟਿੱਪਣੀਆਂ ਨਾ ਕਰਨ, ਅਜਿਹੀਆਂ ਭੈੜੀਆਂ ਟਿੱਪਣੀਆਂ ਨਾ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ ਜਿਹਦੇ ਨਾਲ ਦੇਸ਼ ਦਾ ਮਾਹੌਲ ਖਰਾਬ ਕਰੇ। ਇਸ ਕਰਕੇ ਕਿਉਂਕਿ ਨੱਥੂ ਰਾਮ ਗੋਡਸੇ ਨੇ ਗਾਂਧੀ ਨੂੰ ਮਾਰਿਆ ਹੈਗਾ, ਔਰ ਰਾਜੀਵ ਔਰ ਰਾਹੁਲ ਗਾਂਧੀ ਹਜੇ ਤੱਕ ਕਹਿੰਦੇ ਹੈਗੇ ਨੇ। ਮਤਲਬ ਇਹਨੇ ਅੱਜ ਆਪਣੇ ਆਪ ਨੂੰ ਇੱਕ ਨਥੂ ਰਾਮ ਗੋਡਸੇ ਦੀ ਭੈਣ ਸਾਬਤ ਕਰ ਦਿੱਤਾ ਹੈਗਾ। ਹੁਣ ਪੰਜਾਬ ਬੀਜੇਪੀ ਵਾਲਿਆਂ ਨੇ ਤੇ ਕਹਿ ਦਿੱਤਾ ਹੈਗਾ ਕਿ ਬੀਬੀ ਨੂੰ ਮੱਤ ਬਖਸ਼ਣੀ ਚਾਹੀਦੀ ਹੈਗੀ ਆ, ਹਰਜੀਤ ਸਿੰਘ ਗਰੇਵਾਲ ਦੀ ਟਿੱਪਣੀ ਆ ਗਈ ਆ। ਸੈਂਟਰ ਦੇ ਵਿੱਚ ਜਿਹੜੇ ਬੈਠੇ ਬੀਜੇਪੀ ਦੇ ਨੇਤਾ ਉਹ ਵੀ ਕਹਿ ਦੇਣਗੇ। ਮਤਲਬ ਇੱਕ ਪਾਸੇ kangana ਰਣੌਤ ਦੀ ਟਿੱਪਣੀ ਹੈਗੀ ਆ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਹੋਣਾ ਦੀ ਵੀ ਟਿੱਪਣੀ ਹੈਗੀ ਆ। ਉਹ ਵੀ ਅੱਜ ਮਹਾਤਮਾ ਗਾਂਧੀ ਦੀ ਜਯੰਤੀ ਮੌਕੇ ਕਹਿ ਰਹੇ ਹੈਗੇ ਨੇ, ਰਾਹੁਲ ਗਾਂਧੀ ਤੇ ਉਹਨੇ ਫਿਰ ਸਿਆਸੀ ਟਿੱਪਣੀ ਕਰਤੀ ਕਿ ਦਿੱਲੀ ਦੇ ਵਿੱਚ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਹੈਗਾ, ਉਹ ਗਾਂਧੀ ਕਰਕੇ ਮਾਰੇ ਹੈਗੇ ਨਾ। ਵੀ ਭਾਈ ਤੁਸੀਂ ਤਿੰਨ ਵਾਰ ਐਮਪੀ ਬਣ ਗਏ ਕਿ ਤੂੰ ਮਾਫੀ ਮੰਗ ਦੇ ਪੰਜਾਬ ਦੀ ਜਨਤਾ ਕੋਲੋਂ, ਸਿੱਖਾਂ ਕੋਲ ਮਾਫੀ ਮੰਗ। ਦਿੱਲੀ ਲਾਲ ਕਿਲੇ ਚੌਂਕ ਤੇ ਚੜ੍ਹ ਕੇ ਉਹਨੂੰ ਰਵਨੀਤ ਸਿੰਘ ਬਿੱਟੂ ਨੂੰ ਮਾਫੀ ਮੰਗਣੀ ਚਾਹੀਦੀ।
ਇੰਦਰਾ ਗਾਂਧੀ ਨੂੰ ਹਾਰ ਪਾਉਂਦੇ ਰਹੇ ਨੇ।
ਨਹੀਂ, ਮਾਂ ਵੀ ਕਹਿੰਦੇ ਰਹੇ ਹੈਗੇ ਨੇ, ਤੁਸੀਂ ਮਾਫੀ ਮੰਗੋ ਲਾਲ ਕਿਲੇ ਤੇ ਚੜ੍ਹ ਕੇ ਕਿ ਮੈਂ ਗਲਤੀ ਕੀਤੀ, ਮੇਰੇ ਟੱਬਰ ਨੇ ਗਲਤੀ ਕੀਤੀ, ਮੇਰੇ ਦਾਦਾ ਜੀ ਨੇ ਗਲਤੀ ਕੀਤੀ, ਮੇਰੇ ਤਾਏ ਨੇ ਗਲਤੀ ਕੀਤੀ, ਮੇਰੀ ਭੂਆ ਨੇ ਗਲਤੀ ਕੀਤੀ, ਮੇਰੇ ਫੁੱਫੜ ਨੇ ਗਲਤੀ ਕੀਤੀ, ਮੇਰੇ ਭਰਾ ਨੇ ਗਲਤੀ ਕੀਤੀ, ਮੈਂ ਗਲਤੀ ਕੀਤੀ ਕਿ ਅਸੀਂ ਜਿਹੜੀ ਸਿੱਖਾਂ ਦੀ ਕਾਤਲ ਪਾਰਟੀ ਦੇ ਵਿੱਚ ਅਸੀਂ ਸ਼ਾਮਲ ਹੋਏ ਨੇ, ਮਾਫੀ ਮੰਗਣ। ਤੁਸੀਂ ਅੱਜ ਬੀਜੇਪੀ ਕਾਂਗਰਸ ਛੱਡ ਕੇ ਬੀਜੇਪੀ ਨੂੰ ਕਾਂਗਰਸ ਨੂੰ ਛੱਡ ਕੇ ਗਾਂਧੀ ਪਰਿਵਾਰ ਤੇ ਟਿੱਪਣੀਆਂ ਕਰ। ਠੀਕ ਹੈ, ਚੁਰਾਸੀ ਸਿੱਖ ਕਤਲੇਆਮ ਦੇ ਵਿੱਚ ਕਾਂਗਰਸ ਪਾਰਟੀ ਨੇ ਸਿੱਖਾਂ ਦੀ ਕਾਤਲ ਬਣੀ, ਸਿੱਖਾਂ ਦੀ ਨਸਲਕੁਸ਼ੀ ਕੀਤੀ ਆ, ਉਹਦੇ 'ਚ ਤੁਸੀਂ ਵੀ ਕਾਂਗਰਸੀ ਵੀ ਭਾਗੀਦਾਰ ਹੈਗੇ ਨੇ। ਅੱਜ ਤੱਕ ਤੁਸੀਂ ਮਾਫੀ ਨਹੀਂ ਮੰਗੋ, ਮਾਫੀ ਲੋਕਾਂ ਕੋ ਹੱਥ ਜੋੜ ਕੇ ਮਾਫੀ ਮੰਗੋ, ਗਲ 'ਚ ਪਰਨਾ ਪਾ ਕੇ ਮਾਫੀ ਮੰਗੋਗੇ ਕਿ ਅਸੀਂ ਉਸ ਪਾਰਟੀ ਤੋਂ ਤਿੰਨ ਵਾਰ ਮੈਂ ਐਮਪੀ ਬਣਿਆ ਗਿਆ ਜਿਹੜੀ ਸਿੱਖਾਂ ਦੀ ਕਾਤਲ ਸੀ। ਮਤਲਬ ਜਾਣ ਬੁੱਝ ਕੇ ਬੀਜੇਪੀ ਦੇ ਲੀਡਰ ਜਾਣ ਬੁੱਝ ਕੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਨੇ। ਅਜਿਹੀ ਸਥਿਤੀ ਦੇ ਵਿੱਚ ਸਿੱਖਾਂ ਨੂੰ ਭੜਕਾਇਆ ਜਾ ਰਿਹਾ ਹੈਗਾ। ਇੱਕ ਪਾਸੇ kangana ਰਣੌਤ ਭੜਕਾ ਰਹੀ, ਇੱਕ ਪਾਸੇ ਮੈਨੂੰ ਲੱਗਦਾ ਰਵਨੀਤ ਸਿੰਘ ਬਿੱਟੂ ਭੜਕਾ ਰਹੇ ਹੈਗੇ ਨੇ ਕਿ ਅਜਿਹੀਆਂ ਟਿੱਪਣੀਆਂ ਨਹੀਂ ਦੇਣੀਆਂ ਚਾਹੀਦੀਆਂ ਜਿਹਦੇ ਨਾਲ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਹੋਵੇ। ਬੜੀਆਂ ਸੋਚ ਸਮਝ ਕੇ ਸਟੇਟਮੈਂਟਾਂ ਦੇਣ ਵਾਲੀਆਂ ਹੈਗੀਆਂ। ਇਹਦੇ 'ਚ ਮੈਨੂੰ ਲੱਗਦਾ ਕਿ ਇਹ ਜਿਹੜਾ ਇਹਦੇ ਨਾਲ ਮਾਹੌਲ ਜਿਹੜਾ ਵਾ ਉਹ ਵਿਗੜ ਸਕਦਾ ਹੈਗਾ।
ਤੁਹਾਨੂੰ ਲੱਗਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰੇਸ ਲੱਗੀ ਹੋਈ ਹੈ ਵੀ ਕਿਹੜਾ ਮਾੜਾ ਜ਼ਿਆਦਾ ਬੋਲੂਗਾ?
ਨਹੀਂ, ਰੇਸ ਵਾਲਾ ਮਸਲਾ ਨਹੀਂਗਾ, ਲੇਕਿਨ ਰਵਨੀਤ ਸਿੰਘ ਬਿੱਟੂ ਤਿੰਨ ਵਾਰਾਂ ਐਮਪੀ ਬਣੇ ਨੇ, ਚੌਥੀ ਵਾਰ ਉਹ ਰਾਜ ਸਭਾ 'ਚ ਬਣੇ, ਸੈਂਟਰ ਦੇ ਵਜ਼ੀਰ ਬਣੇ ਨੇ। ਉਹਨਾਂ ਨੂੰ ਤੋਲ ਮੋਲ ਕੇ ਸਟੇਟਮੈਂਟ ਦੇਣੀ ਚਾਹੀਦੀ ਹੈਗੀ ਆ। ਹੁਣ ਜਦੋਂ ਇਹ ਅੱਜ ਉਹਨਾਂ ਨੇ ਸਟੇਟਮੈਂਟ ਦਿੱਤੀ ਆ, ਲੋਕੀ ਕਹਿਣਗੇ ਕਿ ਭਈ ਤੂੰ ਤੇ ਤਿੰਨ ਵਾਰ ਐਮਪੀ ਰਿਹਾ, ਤੇਰੇ ਦਾਦਾ ਜੀ ਕਾਂਗਰਸ ਦੇ ਮੁੱਖ ਮੰਤਰੀ ਨੇ, ਤੁਹਾਡੇ ਤਾਇਆ ਜੀ ਦਾ ਮਿਨਿਸਟਰ ਰਹੇ ਹੈਗੇ ਨੇ, ਤੁਹਾਡੀ ਭੂਆ ਜੀ ਮੰਤਰੀ ਰਹੇ ਹੈਗੇ ਨੇ, ਤੁਹਾਡੇ ਭਰਾ ਮੰਤਰੀ ਰਹੇ ਹੈਗੇ ਨੇ, ਉਦੋਂ ਕਾਂਗਰਸ ਚੰਗੀ ਲੱਗਦੀ ਸੀ, ਅੱਜ ਤੁਸੀਂ ਛੱਡ ਦਿੱਤੀ ਹੈਗੀ ਤੇ ਤੁਹਾਨੂੰ ਕਾਂਗਰਸ ਮਾੜੀ ਲੱਗਦੀ ਹੈ। ਰਵਨੀਤ ਸਿੰਘ ਬਿੱਟੂ ਤੋਂ ਇਹ ਆਸ ਨਹੀਂ ਰੱਖੀ ਜਾ ਸਕਦੀ। ਹਾਂ, ਇਹ ਮੰਨਿਆ ਕਿ ਕਾਂਗਰਸ ਪਾਰਟੀ ਨੇ ਸਿੱਖਾਂ ਨਾਲ ਧੱਕੇ ਕੀਤੇ ਨੇ, ਸਿੱਖਾਂ ਦੇ ਨਾਲ ਪੰਜਾਬ ਦੇ ਨਾਲ ਧੱਕੇ ਕੀਤੇ, ਦੋਸ਼ੀ ਆ, ਪਰ ਸਵਾਲ ਇੱਕ ਤੁਸੀਂ ਉਦੋਂ ਇਹਨਾਂ ਦਾ ਸਟੈਂਡ ਲੈਣਾ ਚਾਹੀਦਾ ਹੈਗਾ। ਅੱਜ ਤੁਸੀਂ ਕਾਂਗਰਸ ਨੂੰ ਮਾੜਾ ਕਹਿ ਰਹੇ ਹੋ, ਉਸੇ ਕਾਂਗਰਸ ਨੇ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਬਿਠਾਇਆ। ਇੱਕ ਇੱਕ ਰਵਨੀਤ ਸਿੰਘ ਬਿੱਟੂ ਨੂੰ ਇੱਕ ਪਰਿਵਾਰ, ਕਿਉਂਕਿ ਮੁੱਖ ਮੰਤਰੀ ਦਾ ਪੋਤਾ ਸੀ, ਉਹਨੂੰ ਪ੍ਰਧਾਨ ਬਣਾਇਆ ਯੂਥ ਕਾਂਗਰਸ ਦਾ, ਉਹਨੂੰ ਐਮਪੀ ਤਿੰਨ ਵਾਰ ਬਣਾਇਆ ਗਿਆ, ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰ ਦਾ ਉਪ ਨੇਤਾ ਬਣਾਇਆ ਗਿਆ। ਅੱਜ ਤੁਸੀਂ ਛੱਡ ਦਿੱਤੀ, ਤੁਹਾਨੂੰ ਮਾੜੀ ਲੱਗੀ। ਦੋਸ਼ੀ ਸਾਰੇ ਕਾਂਗਰਸੀ ਆ, ਜਿਸ ਜਿਸ ਨੇ ਵੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਉਹ ਸਾਰੇ ਦੋਸ਼ੀ ਨੇ, ਕਿਉਂਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਇੰਨੇ ਪੰਜਾਬ ਹਿੰਦੁਸਤਾਨ ਦੇ ਵਿੱਚ ਸਿੱਖ ਮਾਰੇ ਗਏ, ਕੋਹ ਕੋਹ ਮਾਰੇ ਗਏ, ਚੁਣ ਚੁਣ ਕੇ ਮਾਰੇ ਗਏ ਨੇ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਢਾਇਆ ਗਿਆ, ਗੁਰੂ ਦੇ ਸਰੂਪ ਸਾੜੇ ਗਏ ਹੈਗੇ ਨੇ, ਤੁਸੀਂ ਸਾਰੇ ਦੋਸ਼ੀ ਹੋ। ਪਰ ਅੱਜ ਤੁਸੀਂ ਪਾਰਟੀ ਛੱਡੇ, ਸਵਾਦ ਤਾਂ ਹੀ, ਜਿਗਰਾ ਤਾਂ ਸੀ, ਹਿੰਮਤ ਤਾਂ ਹੀ, ਸਿਰ 'ਚ ਆਕੜ ਕੇ ਬੋਲਦੇ, ਪਾਰਲੀਮੈਂਟ ਦੇ ਵਿੱਚ ਬੋਲਦੇ, ਰਾਹੁਲ ਗਾਂਧੀ ਦੇ ਸਾਹਮਣੇ ਬੋਲਦੇ, ਜਦੋਂ ਤੁਸੀਂ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਦੇ ਹੱਥ ਹੱਥ ਚੋਣ ਨਿਸ਼ਾਨ ਤੋਂ ਜਿੱਤੇ ਸੀ ਕਿ ਇਹ ਕਾਂਗਰਸ ਪਾਰਟੀ ਸਿੱਖਾਂ ਦੀ ਕਾਤਲ ਹੈ, ਪੰਜਾਬ ਦੀ ਦੋਸ਼ੀ ਆ, ਉਦੋਂ ਕਿਉਂਕਿ ਤੁਹਾਨੂੰ ਉਹਨਾਂ ਨੇ ਕੁਰਸੀਆਂ ਨਵਾਜੀਆਂ ਸੀ, ਤੇ ਅੱਜ ਤੁਸੀਂ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਹੋ, ਸਰਾਸਰ ਗਲਤ ਹੈ। ਇਹ ਜਿਹੜੀ ਹੈ ਸਿਆਸਤ ਨਹੀਂ ਹੋਣੀ ਚਾਹੀਦੀ। ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ, ਪੰਜਾਬ ਨੂੰ ਇਨਸਾਫ ਨਹੀਂ ਮਿਲਿਆ, ਲੇਕਿਨ ਜੇ ਇਹੋ ਜਿਹੇ ਲੀਡਰ ਵਾਰ-ਵਾਰ ਪੰਜਾਬ ਨੂੰ ਜਾਂ ਸਿੱਖ ਕੌਮ ਨੂੰ ਭੜਕਾਉਣ ਦੇ ਯਤਨ ਕਰਨਗੇ, ਉਹ ਸੇਕ ਸਿਰ ਪੰਜਾਬ 'ਚ ਅੱਗ ਲੱਗ ਸਕਦੀ ਆ, ਸੇਕ ਪੂਰੇ ਹਿੰਦੁਸਤਾਨ 'ਤੇ ਲੱਗੂਗਾ। ਸਿੱਖ ਕੌਮ ਨੂੰ ਜਾਣ ਕੇ ਗਲਤ ਰਾਸਤੇ ਤੇ ਧਕੇਲਿਆ ਜਾ ਰਿਹਾ ਹੈਗਾ, ਜਾਣ ਕੇ ਗੁੰਮਰਾਹ ਕੀਤਾ ਜਾ ਰਿਹਾ, ਜਾਣ ਕੇ ਭੜਕਾਇਆ ਜਾ ਰਿਹਾ ਕਿ ਵਰਲਡ ਵਾਈਡ ਜਿਹੜੇ ਸਿੱਖਾਂ ਦੀ ਪੱਗ ਦੀ ਅੱਜ ਕਦਰ ਹੋ ਰਹੀ ਆ, ਉਹ ਪੱਗ ਚੁੱਭ ਰਹੀ ਹੈ ਇਹਨਾਂ ਲੋਕਾਂ ਨੂੰ, ਸਿੱਖੀ ਕੌਮ ਚੁੱਭ ਰਹੀ ਹੈਗੀ ਹੈ। ਇਸ ਕਰਕੇ ਗੁੰਮਰਾਹ ਕੀਤਾ ਜਿਹੜਾ, ਭੜਕਾਇਆ ਜਾ ਰਿਹਾ ਕਿ ਕੋਈ ਨਾ ਕੋਈ ਗੁੰਮਰਾਹ ਹੋ ਕੇ ਕਿਸੇ ਦਾ ਕੋਈ ਨੁਕਸਾਨ ਕਰ ਦੂਗਾ ਜਾਨੀ, ਤੇ ਫਿਰ ਕਹਿਣਗੇ ਜੀ ਪੰਜਾਬ ਦੇ ਵਿੱਚ ਖਾਲਿਸਤਾਨੀ ਰਹਿੰਦੇ। ਫਿਰ kangana ਰਣੌਤ ਵਰਗੀਆਂ ਜਿਹੜੀਆਂ ਔਰਤਾਂ ਨੇ ਉਹ ਇਹੋ ਜਿਹੇ ਭੱਦੀਆਂ ਟਿੱਪਣੀਆਂ ਕਰਨਗੀਆਂ।
kangana ਰਣੌਤ ਜਿਵੇਂ ravneet bittu ਬਿਆਨਬਾਜ਼ੀ ਕਰ ਰਹੇ ਨੇ, ਤੁਹਾਨੂੰ ਲੱਗਦਾ ਇਹ ਖੁਦ ਬਿਆਨ ਦੇ ਰਹੇ ਨੇ ਜਾਂ ਇਹਨਾਂ ਦੇ ਪਿੱਛੇ ਇਹਨਾਂ ਦੀ ਪਾਰਟੀ ਦੀ ਸੋਚ ਹੈ?
ਬੀਜੇਪੀ ਦੀ ਸੋਚ ਹੋ ਸਕਦੀ ਨਾ, ਕਿਸੇ ਇੰਡੀਵਿਜੂਅਲ ਬੰਦੇ ਨਹੀਂ। ਇਹ ਤੁਸੀਂ ਐਮਪੀ ਹੋ ਬੀਜੇਪੀ ਦੇ, ਇੰਡੀਵਿਜੂਅਲ ਨਿੱਜੀ ਵਿਚਾਰ ਨਹੀਂ ਹੈਗੇ। ਨਿੱਜੀ ਵਿਚਾਰ ਹੁੰਦੇ ਆ ਜਦੋਂ ਬੰਦੇ ਦਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਬੀਜੇਪੀ ਦੇ ਐਮਪੀ ਹੋ, ਤੁਸੀਂ ਬੀਜੇਪੀ ਦੇ ਮਿਨਿਸਟਰ ਹੋ, ਤੁਸੀਂ ਮੰਡੀ ਤੋਂ ਐਮਪੀ ਹੋ। kangana ਰਣੌਤ ਦੀ ਗੱਲ, ਤੁਸੀਂ ਮੰਡੀ ਤੋਂ ਐਮਪੀ ਹੋ। ਰਣਵੀਰ ਸਿੰਘ ਬਿੱਟੂ ਸਾਹਿਬ ਦੀ ਗੱਲ ਕੀਤੀ, ਤੁਸੀਂ ਰਾਜ ਸਭਾ ਮੈਂਬਰ ਰਾਜਸਥਾਨ ਤੋਂ, ਦੇਸ਼ ਦੇ ਮੰਤਰੀ ਹੋ, ਤੁਸੀਂ ਬੀਜੇਪੀ। ਜਦੋਂ ਕੋਈ ਵੀ ਕੋਈ ਪੋਲੀਟੀਕਲ ਪਾਰਟੀ ਦਾ ਨੇਤਾ ਬੋਲਦਾ, ਕੋਈ ਇੱਦਾਂ ਦੀ ਭੜਕਾਊ ਟਿੱਪਣੀ ਦਿੰਦਾ, ਉਹਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਨਿੱਜੀ ਟਿੱਪਣੀਆਂ, ਉਹ ਪਾਰਟੀ ਦੀ ਵਿਚਾਰਧਾਰਾ ਆ ਜਾਂਦੀ ਹੈ, ਕਿਉਂਕਿ ਜੇ ਪਾਰਟੀ ਦੀ ਵਿਚਾਰਧਾਰਾ ਤੇ ਪਾਰਟੀ ਨੂੰ ਰੋਕਣਾ ਚਾਹੀਦਾ, ਪਰ ਅਜਿਹੀਆਂ ਟਿੱਪਣੀਆਂ ਨਹੀਂ ਦੇਣੀਆਂ ਚਾਹੀਦੀਆਂ ਹੈਗੀਆਂ ਜਿਸ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਇਆ। ਇਵੇਂ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਜਾਣਬੁੱਝ ਕੇ ਕਰ ਰਹੇ ਹੈਗੇ ਨੇ, ਅਜਿਹੀਆਂ ਟਿੱਪਣੀਆਂ ਨਹੀਂ ਦੇਣੀਆਂ ਚਾਹੀਦੀਆਂ। ਤੇ kangana ਰਣੌਤ ਦੀ ਤੇ ਆਦਤ ਹੀ ਬਣ ਗਈ ਹੈਗੀ। ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਅਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ। ਪਾਰਲੀਮੈਂਟ ਦੇ ਵਿੱਚ ਬੋਲ, ਇਹ ਤੁਹਾਨੂੰ ਇਹ ਬੋਲਣ ਤੋਂ ਪਹਿਲਾਂ ਕਹਿਣਾ ਚਾਹੀਦਾ ਸੀ ਕਿ ਮੈਂ ਵੱਡੇ ਜੁਰਮ ਕੀਤੇ ਨੇ, ਸਾਡੇ ਪਰਿਵਾਰ ਨੇ ਵੱਡੇ ਜੁਰਮ ਕੀਤੇ ਹੈਗੇ ਨੇ ਕਿ ਜਿਹੜਾ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਰਹੇ। ਮਤਲਬ ਸਾਰੀ ਉਮਰ ਕਾਂਗਰਸ ਪਾਰਟੀ ਦਾ ਖਾ ਕੇ, ਗਾਂਧੀ ਪਰਿਵਾਰ ਦਾ ਖਾ ਕੇ ਅੱਜ ਤੁਸੀਂ ਉਸੇ ਪਰਿਵਾਰ ਨੂੰ ਨਿੰਦ ਰਹੇ ਹੋ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇੰਦਰਾ ਗਾਂਧੀ ਕਰਕੇ, ਰਾਜੀਵ ਗਾਂਧੀ ਕਰਕੇ ਪੰਜਾਬ ਨਾਲ ਧੱਕੇ ਹੋਏ ਨੇ, ਪੰਜਾਬ ਦੀ ਰਾਜਧਾਨੀ ਖੋਹੀ ਗਈ ਆ, ਪੰਜਾਬ ਦੇ ਪਾਣੀ ਖੋਹੇ ਗਏ ਨੇ, ਪੰਜਾਬ ਦੇ ਪੰਜਾਬੀ ਬੋਲਦੇ ਇਲਾਕੇ ਖੋਹੇ ਗਏ ਨੇ, ਸਿੱਖਾਂ ਦਾ ਕੋਹ ਕੋਹ ਕੇ ਨਸਲਕਸ਼ੀ ਕੀਤੀ ਗਈ ਦਿੱਲੀ ਕਾਨਪੁਰ ਦੇ ਵਿੱਚ, ਦਰਬਾਰ ਸਾਹਿਬ ਢਾਇਆ ਗਿਆ, ਬੰਬ ਟੈਂਕ ਲੈ ਕੇ ਗਏ ਨੇ, ਅਕਾਲ ਤਖਤ ਢਾਇਆ ਗਿਆ, ਹੋਰ ਪੰਜਾਬ ਦੇ ਜਿਹੜੇ ਗੁਰਧਾਮ ਸੀ ਪੰਜਾਬ ਦੇ ਵਿੱਚ ਸਥਿਤ ਉੱਥੇ ਨੁਕਸਾਨ ਕੀਤਾ ਗਿਆ, ਆਰਮੀ ਅਟੈਕ ਹੋਏ, ਉਹਦੇ 'ਚ ਗਾਂਧੀ ਪਰਿਵਾਰ ਉਸ ਸਮੇਂ ਦੀ ਹਕੂਮਤ ਜ਼ਿੰਮੇਵਾਰ ਆ, ਪਰ ਤੁਸੀਂ ਉਸ ਹਕੂਮਤ ਦੇ ਵਿੱਚ ਉਸ ਪਾਰਟੀ ਦੇ ਭਾਗੀਦਾਰ ਹੋ। ਇਸ ਕਰਕੇ ਅਜਿਹੀਆਂ ਟਿੱਪਣੀਆਂ, ਉਹ ਕਹਿੰਦੇ ਹੁੰਦੇ ਨਾ ਕਿ ਕਿਸੇ ਦੇ ਜਿਨ੍ਹਾਂ ਦੇ ਘਰ ਦੇ ਖੁਦ ਦੇ ਜਿਹੜੇ ਸ਼ੀਸ਼ੇ ਹੁੰਦੇ ਨਾ, ਹਨਾ, ਉਹਨਾਂ ਦੂਜਿਆਂ ਨੂੰ ਪੱਥਰ ਨਹੀਂ ਮਾਰਨੇ ਚਾਹੀਦੇ। ਰਾ- ਰਵਨੀਤ ਸਿੰਘ ਬਿੱਟੂ ਵੀ ਉਹੀ ਕਰ ਰਹੇ ਨੇ, ਜਿਨ੍ਹਾਂ ਦੇ ਘਰ ਦੇ ਜਿਹੜੇ ਕਹਿੰਦਾ ਉਹ ਸ਼ੀਸ਼ੇ ਉਹ ਦੂਜਿਆਂ ਦੇ ਪੱਥਰ ਨਹੀਂ, ਇਹ ਉਹ ਹਿਸਾਬ ਆ। ਔਰ kangana ਰਣੌਤ ਦੇ ਮਸਲੇ ਦੇ ਵਿੱਚ ਤੇ ਮੈਨੂੰ ਲੱਗਦਾ ਕਿ ਇਹ ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਕਿ ਉਹ ਬੀਬੀ ਨੂੰ ਸਮਝਾਉਣਾ ਚਾਹੀਦਾ, ਚੰਗੇ ਕਿਸੇ ਇਲਾਜ ਕਰਾਉਣਾ ਚਾਹੀਦਾ। ਕੋਈ ਸਾਈਕੋ ਦੀ ਲੱਗਦਾ ਕੋਈ ਸਮੱਸਿਆ ਹੋਣੀ ਆ ਤੇ ਏਮਜ਼ ਦੇ ਵਿੱਚ ਵੱਡੇ ਵੱਡੇ ਡਾਕਟਰ ਨੇ, ਉੱਥੋਂ ਉਹਦਾ ਇਲਾਜ ਕਰਾਉਣਾ ਚਾਹੀਦਾ ਔਰ ਘੱਟੋ ਘੱਟ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਆ ਕਿ ਵਾਰ-ਵਾਰ ਬੀਜੇਪੀ ਵਾਲੇ ਇਹਦੇ ਸਟੇਟਮੈਂਟਾਂ ਤੋਂ ਕੰਨੀ ਕਤਾ ਰਹੇ ਨੇ। ਜਾਂ ਤੇ ਇਹ ਕਹਵੇ ਕਿ ਵਾਕਈ ਜੇ ਮਹਾਤਮਾ ਗਾਂਧੀ ਰਾਸ਼ਟਰਪਿਤਾ ਨਹੀਂ ਆ ਤੇ ਫਿਰ ਬੀਜੇਪੀ ਨੂੰ ਚਾਹੀਦਾ ਹੈਗਾ ਕਿ ਦੇਸ਼ ਦੇ ਅੰਦਰ ਗਾਂਧੀ ਦੀ ਜਿਹੜੀ ਜਯੰਤੀ ਆ, ਚਾਹੇ ਉਹਦੀ ਜੰਮਣ ਵਾਲੀ ਚਾਹੇ ਮਰਨ ਵਾਲੀ ਮਹਾਤਮਾ ਗਾਂਧੀ ਸਾਹਿਬ ਦੀ, ਉਹ ਮਨਾਉਣੀ ਨਹੀਂ ਚਾਹੀਦੀ। ਰਾਜਘਾਟ ਤੇ ਜਾਣਾ ਨਹੀਂ ਚਾਹੀਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਾਣਾ ਮਨਾਉਣਾ ਨਹੀਂ ਚਾਹੀਦਾ ਹੈਗਾ। ਦੋ ਅਕਤੂਬਰ ਦੀ ਛੁੱਟੀ ਕੈਂਸਲ ਕਰ ਦੇਣੀ ਚਾਹੀਦੀ ਹੈ, kangana ਰਣੌਤ ਨੂੰ ਮੰਗ ਰੱਖਣੀ ਚਾਹੀਦੀ ਹੈ। ਜੇ ਤੁਹਾਨੂੰ ਰਾਸ਼ਟਰਪਿਤਾ ਨਹੀਂ ਚੰਗੇ ਲੱਗਦੇ ਹੈਗੇ ਤੇ ਕਹਿ ਦਿਓ, ਇਹ ਬੋ ਸਟੇਟਮੈਂਟ ਬੋਲਣੀ ਚਾਹੀਦੀ। ਇਹ ਮੈਨੂੰ ਕਹਿੰਦਾ ਬੇਹੱਦ ਜਿਹੜੀ ਇਹਨਾਂ ਨੇ ਟਿੱਪਣੀ ਕੀਤੀ ਹੈਗੀ ਆ, ਇਹ ਮਾੜੀ ਟਿੱਪਣੀ। ਹੁਣ ਬੀਜੇਪੀ ਵਾਲੇ ਦੇਖੋ, ਹਰਜੀਤ ਗਰੇਵਾਲ ਸਾਹਿਬ ਨੇ ਬੋਲ ਹੀ ਦਿੱਤਾ ਹੈਗਾ, ਪਰ ਹੋਰ ਕੋਈ ਸਾਰੇ ਚੁੱਪ ਨੇ, ਨੈਸ਼ਨਲ ਬੀਜੇਪੀ ਚੁੱਪ ਹੈਗੀ ਆ। ਇਸ ਕਰਕੇ ਲੱਗਦਾ ਕਿ kangana ਰਣੌਤ ਪੰਜਾਬ ਦਾ ਜਾਂ ਹੋਰ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਨ 'ਚ ਪੂਰੀ ਕੋਸ਼ਿਸ਼ ਕਰ ਰਹੀ ਹੈਗੀ ਆ। ਔਰ ਜਿੰਨਾ ਜਦੋਂ ਕਹਿੰਦੇ ਕਿ ਭਾਂਡਾ ਛੇਤੀ ਭਰ ਜੇ ਨਾ, ਛੋਟਾ ਭਾਂਡਾ, ਉਹ ਅਕਸਰ ਨੁਕਸਾਨ ਕਰਦਾ ਹੈਗਾ। ਇਹ ਇਹ ਸਭ ਤੋਂ ਵੱਡੀ ਐਗਜ਼ਾਮਪਲ ਆ ਕਿ ਬੀਬੀ ਦਾ ਇੰਨੀ ਇਹਨੂੰ ਤੇ ਰੱਬ ਦਾ ਸ਼ੁਕਰਾਨਾ ਕਰਨਾ ਚਾਹੀਦਾ ਕਿ ਇੱਕ ਫਿਲਮਾਂ 'ਚੋਂ ਫਲਾਪ ਹੋਈ ਐਕਟਰਸ ਨੂੰ ਮੰਡੀ ਦੇ ਲੋਕਾਂ ਨੇ ਮੈਂਬਰ ਪਾਰਲੀਮੈਂਟ ਬਣਾ ਦਿੱਤਾ ਹੈਗਾ। ਤੇ ਤੁਸੀਂ ਹੁਣ ਮੰਡੀ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੀ ਬਜਾਏ ਰੋਜ਼ ਨਿੱਤ ਨਵੇਂ ਪਵਾੜੇ ਪਾ ਰਹੇ ਹੋਗੇ, ਉਹ ਸਰਾਸਰ ਗਲਤ ਆ।